ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਅਹੁਦੇਦਾਰ ਵੀ ਆ ਕੇ ਉੱਥੇ ਸਟੇਜ ਤੇ ਬੋਲਦੇ ਰਹੇ ਵੀ ਇਹਦਾ ਨਿੱਜੀਕਰਨ ਨਾ ਕੀਤਾ ਜਾਵੇ। ਸੋ ਇਹ ਤੋਂ ਬਾਅਦ।
ਬਣਾਈਆਂ ਨੇ। ਜਿਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਸਾਰੇ ਮੁਲਾਜ਼ਮਾਂ ਨੇ ਰਲ ਕੇ ਇਕੱਠੇ ਹੋ ਕੇ ਇੱਕ ਪੰਦਰਾਂ ਦਿਨ ਦਾ ਸੰਘਰਸ਼ ਕੀਤਾ ਸੀ ਔਰ ਇੱਕ ਪੁਰਾਣੀ ਦਸ ਸਾਲ ਪੁਰਾਣੀ ਮੰਗ ਪੇਮੈਂਟ ਦੀ ਮਨਵਾ ਲਈ ਸੀ। ਔਰ ਉਹਦੇ ਨਾਲ ਕੀ ਹੋਇਆ ਸੀ ਕਿ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਸਾਡੇ ਇੱਕ ਮੁਲਾਜ਼ਮ ਨੂੰ ਉਹ ਫਾਇਦਾ ਹੋਇਆ ਸੀ। ਔਰ ਜਦੋਂ ਸਾਡੇ ਕਈ ਸਾਥੀਆਂ ਨੇ, ਸਾਡੇ ਅਫਸਰਾਂ ਨੇ ਪੁੱਛਿਆ ਕਿ ਕਿੰਨਾ ਕੁ ਫਾਇਦਾ ਹੋਇਆ, ਤਾਂ ਸਾਡੇ ਸਾਥੀਆਂ ਨੇ ਦੱਸਿਆ ਕਿ ਸਾਡਾ ਪੈਂਤੀ ਤੋਂ ਚਾਲੀ ਹਜ਼ਾਰ ਮਹੀਨਾ ਫਾਇਦਾ ਹੋਇਆ ਹੈ। ਤਾਂ ਉਹ ਹੈਰਾਨ ਰਹਿ ਗਏ ਵੀ ਯਾਰ ਐਡਾ ਵੱਡਾ ਫਾਇਦਾ ਹੋਇਆ ਤੁਹਾਨੂੰ। ਯਾਨੀ ਸਾਡੀ ਉਸ ਇੱਕ ਉਹ ਲੜਾਈ ਦਾ ਸੰਕਲਪ ਰੂਪ ਚ ਲੜੀ ਲੜਾਈ ਦਾ ਸਾਡਾ ਉਹ ਇੱਕ ਹਿੱਸਾ ਸੀ। ਉਹਦਾ ਕਾਰਨ ਕੀ ਸੀ ਕਿ ਜਦੋਂ ਪਹਿਲੀਆਂ ਅਸੀਂ ਲੜਾਈਆਂ ਲੜਦੇ ਸੀ ਤਾਂ ਸਾਡੇ ਟੈਕਨੀਕਲ ਕਾਮੇ ਸੀ ਜਿਹੜੇ, ਉਹ ਸੰਪੂਰਨ ਤੌਰ ਤੇ ਹੜਤਾਲ ਕਰਦੇ ਸੀ। ਔਰ ਉਹਦੇ ਨਾਲ ਕੀ ਹੁੰਦਾ ਸੀ, ਕੁਝ ਸਾਡੇ ਸਾਥੀ ਕਲੈਰੀਕਲ ਔਰ ਕੁਝ ਗ੍ਰਿਡਾਂ ਵਾਲੇ ਸਾਥੀ ਇਹ ਗ੍ਰਿਡਾਂ ਤੇ ਬੈਠੇ ਰਹਿੰਦੇ ਸੀ ਔਰ ਗ੍ਰਿਡ ਚੱਲਦੇ ਰਹਿੰਦੇ ਸੀ, ਜਿਹੜੇ ਜਿਹਦੇ ਨਾਲ ਕੀ ਸੀ ਵੀ ਉਹ ਸਟ੍ਰਾਈਕ ਹੈ ਉਹ ਪ੍ਰਭਾਵ ਨਹੀਂ ਛੱਡਦੀ ਸੀ ਜਿਹੜਾ ਛੱਡਣਾ ਚਾਹੀਦਾ ਸੀ। ਤਾਂ ਇੱਕੀ ਦੇ ਵਿੱਚ ਕੀ ਹੋਇਆ ਕਿ ਅਸੀਂ ਕਲੈਰੀਕਲ ਕਾਮੇ ਨੂੰ ਜਾਗਰੂਕ ਕੀਤਾ ਔਰ ਕੱਲੇ ਕੱਲੇ ਕਲੈਰੀਕਲ ਕਾਮੇ ਨੂੰ ਲਿਆ ਕੇ ਅਸੀਂ, ਭਾਵੇਂ ਉਹ ਪ੍ਰੋਬੇਸ਼ਨ ਤੇ ਚੱਲ ਰਿਹਾ ਸੀ, ਉਸ ਲੜਾਈ ਸ਼ਾਮਲ ਕੀਤਾ। ਉਹਦੇ ਨਾਲ ਵਧਾਈ ਦੇ ਪਾਤਰ ਰਹੇ ਸਾਡੇ ਗ੍ਰਿਡਾਂ ਵਾਲੇ ਸਾਥੀ, ਉਹਨਾਂ ਨੇ ਵੀ ਆਪਣਾ ਗ੍ਰਿਡ ਛੱਡ ਤੇ ਔਰ ਸੰਘਰਸ਼ ਦੇ ਵਿੱਚ ਸ਼ਾਮਲ ਹੋ ਗਏ। ਤਾਂ ਉੱਥੇ ਕੀ ਸੀ ਫਿਰ ਐਕਸ਼ਨ ਤੇ ਐਸੀਆਂ ਨੂੰ ਜਾ ਕੇ ਗ੍ਰਿਡਾਂ ਤੇ ਬੈਠਣਾ ਪਿਆ। ਇੱਕ ਦੋ ਦੀ ਤਾਂ ਮੌਤ ਹੀ ਹੋ ਗਈ ਸੀ, ਬਹੁਤ ਮਾੜਾ ਹੋਇਆ। ਤੇ ਪਰ ਉਹਨਾਂ ਨੂੰ ਭਾਜੜ ਪੈ ਗਈ ਸੀ ਵੀ ਇਹ ਕੀ ਹੋ ਗਿਆ, ਵੀ ਉਦੋਂ ਅਸੀਂ ਸਾਰੇ ਇਕੱਠੇ ਹੋ ਕੇ ਲੜੇ ਸੀ ਤਾਂ ਉਹ ਮੰਗ ਮਨਾਈ ਗਈ ਸੀ। ਇਸੇ ਤਰ੍ਹਾਂ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਚਾਰ ਦਿਨ ਦੀ ਸਟ੍ਰਾਈਕ ਕਰਕੇ ਆਪਦੀਆਂ ਜਿਹੜੀਆਂ ਪੇਮੈਂਟ ਤੋਂ ਰਹਿੰਦੇ ਸਾਥੀ ਸੀ ਉਹਨਾਂ ਦੀਆਂ ਉਹ ਮੰਗਾਂ ਮਨਵਾਈਆਂ। ਔਰ ਉਹਦੇ ਨਾਲ ਇੱਕ ਮੰਗ ਸੀ ਸਾਡੀ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਜਿਹੜੇ ਸਾਡੇ ਸਾਥੀ ਭਰਤੀ ਹੋਏ ਸੀਗੇ, ਉਹ ਉਹਨਾਂ ਨੂੰ ਸੈਂਟਰ ਦੇ ਸਕੇਲ ਦੇਣੇ ਸੀ, ਇਹਨਾਂ ਨੇ ਦਿੱਤੇ ਸੀ। ਤਾਂ ਅਸੀਂ ਉਹ ਮੰਗ ਮਨਵਾਈ। ਉਹਦੇ ਨਾਲ ਕੀ ਹੋਇਆ ਕਿ ਸਾਡੇ ਜਿੰਨੇ ਵੀ ਉਹ ਦੋ ਸੌ ਅਠਾਨਵੇਂ ਬਟਾ ਨਹੀਂ ਸੌਰੀ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਵਾਲੇ ਸੀਗੇ, ਉਹਨਾਂ ਨੂੰ ਅਠਾਰਾਂ ਤੋਂ ਵੀਹ ਹਜ਼ਾਰ ਰੁਪਈਆ ਪਰ ਮੰਥ ਫਾਇਦਾ ਹੋਇਆ ਪੰਜਾਬ ਗਵਰਨਮੈਂਟ ਦੇ ਸਕੇਲ ਲਾਗੂ ਕਰਨ ਦੇ ਨਾਲ। ਹੁਣ ਸਾਡੇ ਕੋਲੇ ਮੁੱਦਾ ਕੀ ਹੈ ਕਿ ਦੋ ਸੌ ਅਠਾਨਵੇਂ ਬਟਾ ਇੱਕੀ ਵਾਲੇ ਸਾਥੀਆਂ ਦਾ ਮਸਲਾ ਹੈ। ਇਹ ਤੋਂ ਬਾਅਦ ਇਹ ਹੁਣ ਇਹਨਾਂ ਤੇ ਕੇਂਦਰ ਦੇ ਸਕੇਲ ਆ ਉਹ ਲਾਗੂ ਹੈ। ਉਹਦੇ ਵਿੱਚ ਕੀ ਹੈ ਕਿ ਜਦੋਂ ਅਸੀਂ ਇਹ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਵਾਲਾ ਮਾਮਲਾ ਹੱਲ ਕਰਵਾਇਆ ਸੀ ਤਾਂ ਉਦੋਂ ਇਹਨਾਂ ਗੱਲ ਇਹੀ ਰੱਖੀ ਸੀ ਕਿ ਤੁਸੀਂ ਦਿਖਾਓ ਆਪਦੇ ਕਾਨੂੰਨਾਂ ਦੇ ਵਿੱਚ ਵੀ ਇਹ ਕਿੱਥੇ ਲਿਖਿਆ ਇਹ ਵੀ ਅਸੀਂ ਸੈਂਟਰ ਦੇ ਗਵਰਨਮੈਂਟ ਦੇ ਸਕੇਲ ਦੇਣੇ ਆ। ਤਾਂ ਇਸ ਗੱਲ ਦੇ ਉੱਤੇ ਮਾਰ ਖਾ ਗਏ ਔਰ ਮਾਰ ਤਾਂ ਖਾ ਗਏ, ਅਸੀਂ ਫਾਇਦਾ ਵੀ ਲੈ ਲਿਆ। ਪਰ ਹੁਣ ਕੀ ਹੋ ਰਿਹਾ ਹੈ, ਹੁਣ ਇਹ ਆਪਣੇ ਕਾਨੂੰਨ ਬਦਲਣ ਲੱਗੇ ਨੇ, ਬਿਜਲੀ ਬੋਰਡ ਦੇ ਕਾਨੂੰਨਾਂ 'ਚ ਸੋਧ ਕਰਨ ਲੱਗੇ ਨੇ, ਸਾਨੂੰ ਸੈਂਟਰ ਗਵਰਨਮੈਂਟ ਦੇ ਨਾਲ ਦੇ ਸਕੇਲਾਂ ਦੇ ਨਾਲ ਰਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਦੇਖੋ।